ਤੁਹਾਡਾ ਸਭ ਤੋਂ ਵਧੀਆ ਦੋਸਤ ਕੌਣ ਆ ਇਨਸਾਨ ਦਾ? ਕਹਿੰਦੇ ਸਭ ਤੋਂ ਵਧੀਆ ਦੋਸਤ ਤੁਹਾਡਾ ਇੱਕ ਚੰਗੀ ਕਿਤਾਬ ਹੋ ਸਕਦੀ ਹੈ, ਜਿਹੜਾ ਸਭ ਤੋਂ ਵਧੀਆ ਨਾ। ਕ੍ਰੀਏਟਿਵ ਕੰਮ ਕਰਨਾ ਬਹੁਤ ਮੁਸ਼ਕਲ ਹੁੰਦਾ ਜੀ। ਮੁਹੱਬਤ ਤੋਂ ਬਿਨਾਂ ਦੁਨੀਆ ਦਾ ਕੁਝ ਵੀ ਨਹੀਂ ਸੰਭਵ ਜੀ। ਹਾਂ, ਅਸੀਂ ਮੁਹੱਬਤ ਨੂੰ ਇੰਨੇ ਕੁ ਥਾਂ 'ਚ ਕੈਦ ਕਰ ਦਿੰਦੇ ਹਾਂ ਨਾ। ਜਿੰਨਾ ਕੁ ਅਸੀਂ ਆਪਣੇ ਆਪ 'ਚ ਸਮੋ ਲਈਏ ਚੰਗੀ ਗੱਲ, ਓਨਾ ਸਮਾਜ ਚੰਗਾ ਰਹੂਗਾ। ਅਸੀਂ ਪੋਜ਼ੀਟਿਵ ਹੋਵਾਂਗੇ, ਸਮਾਜ ਪੋਜ਼ੀਟਿਵ ਹੋਏਗਾ।
ਚਾਹੇ ਸਿੰਗਿੰਗ ਹੋਵੇ, ਐਕਟਿੰਗ ਹੋਵੇ, ਬਟ ਸ਼ਾਇਰੀ ਇੱਕ ਇੱਦਾਂ ਦੀ ਚੀਜ਼ ਹੈ ਜੋ ਰੂਹ ਨਾਲ ਨਿਕਲਦੀ ਹੈ, ਆਪਣੀ ਅੰਦਰੋਂ ਆਤਮਾ ਜਿਹੜੀ ਹੁੰਦੀ ਹੈ, ਆਪਣੇ ਮੈਂਟਲ ਥਾਟਸ ਹੁੰਦੇ, ਉੱਥੋਂ ਨਿਕਲਦੀ ਹੈ। ਇੱਦਾਂ ਦੀ ਕਿਉਂ ਹੈ ਕਿ ਇਸ ਚੀਜ਼ ਦੀ ਟ੍ਰੇਨਿੰਗ ਕਿਉਂ ਨਹੀਂ ਹੈਗੀ?
ਦੇਬੀ ਦਾ ਤਾਂ ਰੱਬ ਵੱਲੋਂ ਹੀ ਸੂਤ ਆ ਗਿਆ ਹੈ। ਸੱਚ ਪੁੱਛੋ ਤੇ ਲਿਖਣਾ ਗਾਉਣਾ ਸੌਖਾ ਨਹੀਂ ਹੁੰਦਾ।
ਤੇ ਇੱਕ ਸ਼ਾਇਰ ਮੇਰੇ ਨਾਲ ਮੌਜੂਦ ਨੇ। ਦੇਬੀ ਜੀ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ, ਸਤਿ ਸ਼੍ਰੀ ਅਕਾਲ।
It's an honour, sir, to meet you. ਸਭ ਤੋਂ ਪਹਿਲਾਂ ਮੈਂ ਇਹ ਸਵਾਲ ਪੁੱਛੂੰਗੀ ਤੁਹਾਡੇ ਤੋਂ ਕਿ ਸ਼ਾਇਰੀ ਦੀ ਅਹਿਮੀਅਤ ਤੁਹਾਡੀ ਲਾਈਫ ਦੇ ਵਿੱਚ ਕੀ ਹੈ? Because ਜਿਵੇਂ ਆਪਾਂ ਮਾਂ ਪੁੱਤ ਦਾ ਰਿਸ਼ਤਾ ਕਹਿ ਦਿੰਦੇ ਹਾਂ ਨਾ ਕਿ ਮਾਂ ਆਪਦੇ ਬੱਚੇ ਨੂੰ ਨਹੀਂ ਛੱਡ ਸਕਦੀ, ਉਵੇਂ ਤੁਹਾਡਾ ਹਿਸਾਬ ਹੈ ਕਿ ਤੁਸੀਂ ਸ਼ਾਇਰੀ ਇੱਕ ਮਤਲਬ ਬੱਚੇ ਵਾਂਗੂ ਪਾਲਿਆ ਉਹਨੂੰ, ਬੱਚੇ ਵਾਂਗੂ ਉਹਨੂੰ ਪਿਆਰ ਕੀਤਾ। ਤਾਂ ਕੀ ਕੀ ਮੁਕਾਮ ਅੱਜ ਹਾਸਲ ਕੀਤਾ ਤੁਸੀਂ ਇਸ ਸ਼ਾਇਰੀ ਦੇ?
ਨਹੀਂ, ਮੈਂ ਤਾਂ ਮੁਕਾਮ ਤਾਂ ਨਹੀਂ ਮੇਰਾ ਕੁਛ ਵੀ ਹੈਗਾ, ਪਰ ਮੁਹੱਬਤ ਜਿਹੜੀ ਕਵਿਤਾ ਨਾਲ ਹੈ, ਸ਼ਾਇਰੀ ਨਾਲ ਹੈ, ਅਦਬ ਨਾਲ ਆ, ਲਿਟਰੇਚਰ ਨਾਲ ਹੈ, ਉਹ ਮੇਰੇ ਬਚਪਨ ਤੋਂ ਆ ਜੀ, ਹੈ ਨਾ। ਉਹ ਹਾਲੇ ਵੀ ਉਨੀ ਚੱਲੀ ਆਉਂਦੀ, ਉਹ ਰਿਸ਼ਤਾ ਫਿੱਕਾ ਨਹੀਂ ਪਿਆ, ਉਹ ਮੁਹੱਬਤ ਹਾਲੇ ਵੀ ਉਨੀ ਆ। ਇਹ 'ਚ ਸਕੂਨ ਮਿਲਦਾ, ਇਹ ਚੰਗਾ ਲੱਗਦਾ। ਇਹ ਸੰਸਾਰ ਇੱਕ ਆਪਣਾ ਵੱਖਰਾ ਸੰਸਾਰ ਹੈ, ਹੈ ਨਾ। ਇਹਦੇ ਵਿੱਚ ਨਫ਼ਰਤਾਂ ਲਈ ਥਾਂ ਨਹੀਂ, ਕੋਈ ਵੰਡ ਵਖਰੇਵਾਂ ਨਹੀਂ ਹੈਗਾ, ਕੋਈ ਉੱਚਾ ਨੀਵਾਂ ਨਹੀਂ ਹੈਗਾ। ਇਹ ਤੁਹਾਨੂੰ ਕਹਾਵਤ ਹੈ ਨਾ ਕਿ ਕਹਿੰਦੇ ਤੁਹਾਡਾ ਸਭ ਤੋਂ ਵਧੀਆ ਦੋਸਤ ਕੌਣ ਆ ਇਨਸਾਨ ਦਾ? ਕਹਿੰਦੇ ਸਭ ਤੋਂ ਵਧੀਆ ਦੋਸਤ ਤੁਹਾਡਾ ਇੱਕ ਚੰਗੀ ਕਿਤਾਬ ਹੋ ਸਕਦੀ ਹੈ, ਜਿਹੜਾ ਸਭ ਤੋਂ ਵਧੀਆ, ਨਾ। ਔਰ ਮੈਂ ਬਚਪਨ ਤੋਂ ਮੇਰਾ ਸਾਥ ਥੋੜ੍ਹਾ ਕਿਤਾਬਾਂ ਨਾਲ ਰਿਹਾ ਜੀ, ਅਤੇ ਮੇਰਾ ਫਿਰ ਮੈਨੂੰ ਲੱਗਦਾ ਵੀ ਉਹਦੇ ਉੱਪਰ ਕੁਛ ਹੈ ਨਹੀਂ, ਉਹਦਾ ਇੱਕ ਵੱਖਰਾ ਸੰਸਾਰ ਹੈ ਜੀ। ਔਰ ਤੁਹਾਨੂੰ ਇੱਕ ਜ਼ਿੰਦਗੀ ਦੀ ਇੱਕ ਦਿਸ਼ਾ ਬਦਲ ਦਿੰਦੀਆਂ, ਤੁਹਾਡੀ ਇੱਕ ਲਾਈਫ ਸਟਾਈਲ, ਤੁਹਾਡਾ ਇੱਕ ਮਾਈਂਡ ਸੈੱਟ ਅਲੱਗ ਕਰ ਦਿੰਦੀਆਂ ਚੰਗੀਆਂ ਕਿਤਾਬਾਂ ਜਿਹੜਾ ਨਾ। ਚਲੋ ਮੈਂ ਜਿੰਨਾ ਕੁ ਵੀ ਥੋੜ੍ਹਾ ਬਹੁਤਾ ਪੜ੍ਹਿਆ ਬਚਪਨ ਤੋਂ ਲੈ ਕੇ, ਤਾਂ ਮੇਰਾ ਸੰਸਾਰ ਉਹਦੇ ਵਿੱਚ ਹੀ ਹੈ ਜੀ। ਮਤਲਬ ਜਾਂ ਉਹਨਾਂ 'ਚੋਂ ਮੈਨੂੰ ਰਿਸ਼ਤੇ ਮਿਲਦੇ ਆ, ਕਈ ਅਸਲ ਜ਼ਿੰਦਗੀ 'ਚ ਮਿਲਦੇ, ਲੱਗਦਾ ਯਾਰ ਇਹ ਫਲਾਨੇ ਉਸ ਨਾਵਲ ਦੇ ਕਰੈਕਟਰ ਵਰਗਾ ਬੰਦਾ ਯਾਰ, ਬੜਾ ਪਿਆਰਾ ਬੰਦਾ ਹੈ ਨਾ, ਜਿਹੜਾ ਫਲਾਨਾ ਕਿਰਦਾਰ ਸੀ ਹੈ ਨਾ। ਅਤੇ ਉਹ ਇਸ ਤਰ੍ਹਾਂ ਦੇ ਲੋਕ ਮਿਲਣੇ ਬੜੇ ਚੰਗੇ ਲੱਗਦੇ ਆ। ਸੋ ਰਚ ਮਿਚ ਗਿਆ ਜ਼ਿੰਦਗੀ 'ਚ ਅਦਬ ਸਾਹਿਤ ਮੇਰੇ ਸ਼ੁਰੂ ਤੋਂ ਬਹੁਤ ਨਾ। ਅਤੇ ਉਹ ਮਤਲਬ ਅਦਬੀ ਲੋਕ ਚੰਗੇ ਲੱਗਦੇ ਜਿਹੜੇ ਅਦਬ ਦਾ ਕੰਮ ਕਰਦੇ ਆ, ਲਿਖਦੇ ਆ, ਨਾਲ ਲੇਖਣ ਨਾਲ ਜੁੜੇ, ਉਹ ਬੜੇ ਚੰਗੇ ਲੱਗਦੇ ਆ, ਕਿਉਂਕਿ ਗੁਣੀ ਲੋਕ ਹੁੰਦੇ ਆ। ਉਹ ਮਤਲਬ ਹੈ ਕ੍ਰੀਏਟਿਵ ਕੰਮ ਕਰਨਾ ਬਹੁਤ ਮੁਸ਼ਕਲ ਹੁੰਦਾ ਜੀ, ਆਸਾਨ ਨਹੀਂ ਹੈਗਾ। ਇਹ ਨਹੀਂ ਕੋਈ ਚੀਜ਼ ਇੱਥੋਂ ਚੱਕ ਕੇ ਕੋਈ ਉੱਥੇ ਰੱਖ ਦੇਵੇ, ਇੱਦਾਂ ਨਹੀਂ ਹੁੰਦਾ। ਇਹਦਾ ਇੱਕ ਆਪਣਾ ਸੰਸਾਰ ਹੈ, ਇੱਕ ਕ੍ਰੀਏਟਿਵ ਹੋਣਾ ਇੱਕ ਆਪਣੀ ਵੱਖਰੀ ਗੱਲ ਹੈ।
ਮੈਂ ਬਹੁਤ ਡਿਫਰੈਂਟ ਡਿਫਰੈਂਟ ਸ਼ਾਇਰ ਵੇਖਿਆ, ਜਿਵੇਂ ਤੁਹਾਡੀ ਜੋ ਸਭ ਤੋਂ ਜ਼ਿਆਦਾ ਖਾਸ ਗੱਲ ਲੱਗਦੀ ਹੈ ਕਿ ਜਿਹੜੇ ਤੁਹਾਡੇ ਟੂ ਲਾਈਨਰਸ ਹੈ, ਬਹੁਤ ਜ਼ਿਆਦਾ ਡੀਪ ਹੁੰਦੇ ਹੈ ਐਂਡ ਬਹੁਤ ਚੰਗੇ ਹੁੰਦੇ ਆ। ਮੈਂ ਇੱਕ ਜ਼ਿਕਰ ਵੀ ਕਰਨਾ ਚਾਹੂੰਗੀ ਕਿ ਸਾਡੇ ਲਈ ਸਿਮਰਨ ਹੋ ਗਈ ਤੇਰੀ ਆਖੀ ਬਾਤ ਆਖਰੀ, ਬਹੁਤ ਡੀਪ ਲਾਈਨ ਹੈ। ਐਂਡ ਜਦੋਂ ਤੁਸੀਂ ਇੱਦਾਂ ਦੀ ਚੀਜ਼ਾਂ ਲਿਖਦੇ ਹੋ, ਮਤਲਬ ਇਹ ਚੀਜ਼ ਆਪਾਂ ਕਹਿ ਦਿੰਦੇ ਨਾ ਕਿ ਸ਼ਾਇਰ ਇੱਦਾਂ ਦਾ ਬੰਦਾ ਹੈ ਜੋ ਜ਼ਿਹਨ ਦੇ ਵਿੱਚ ਜਾਂ ਮਾਈਂਡ ਦੇ ਵਿੱਚ ਉਹ ਚੀਜ਼ਾਂ ਲਿਖਦਾ ਜੋ ਅਸੀਂ ਆਪਸ ਰੋਜ਼ ਦੇਖਦੇ ਹਾਂ, ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਦੇਖਦੇ ਹਾਂ।
ਹਾਂ, ਦੇਖਦੇ ਹਾਂ, ਬਿਲਕੁਲ ਬਿਲਕੁਲ ਜੀ ਜੀ ਬਿਲਕੁਲ।
ਅਤੇ ਕੋਈ ਤੁਹਾਡੀ ਫੇਵਰੇਟ ਸ਼ਾਇਰੀ ਹੈ, ਤੁਹਾਡੀ ਕੋਈ ਦੋ ਲਾਈਨ ਜੋ ਤੁਸੀਂ ਮੈਂਸ਼ਨ ਕਰਨਾ ਚਾਹੋਗੇ?
ਫਿਲਮ ਤਾਂ ਖੈਰ ਆਪਣੇ ਆਪ 'ਚ ਬਹੁਤ ਵੱਡੀ ਫਿਲਮ ਹੈ, ਮੇਰਾ ਤਾਂ ਬਹੁਤ ਛੋਟਾ ਰੋਲ ਹੈ ਉਹਦੇ ਵਿੱਚ, ਬਟ ਫਿਲਮ ਤੁਸੀਂ ਦੇਖੋਗੇ 19 ਅਪ੍ਰੈਲ ਨੂੰ, ਤੁਹਾਨੂੰ ਅੱਛੀ ਲੱਗੇਗੀ। ਫੈਮਲੀਆਂ ਨਾਲ, ਦੋਸਤਾਂ ਨਾਲ ਦੇਖੋ, ਕਿਉਂਕਿ ਬਹੁਤ ਮਿਹਨਤ ਨਾਲ ਇਹਨਾਂ ਨੇ ਅਲੱਗ ਪੰਜਾਬੀ 'ਚ ਪਹਿਲੀ ਵਾਰ ਸਬਜੈਕਟ ਹੈ, ਕਿਸੇ ਪੋਇਟ 'ਤੇ ਫਿਲਮ ਆ ਰਹੀ ਇਹਨਾਂ ਦੀ।
ਇਹ ਵੀ ਐਸਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲੀ ਵਾਰ ਇੱਦਾਂ ਹੈ ਕਿ ਦੋ ਸ਼ਾਇਰ ਵੀ ਇਕੱਠੇ ਆ ਰਹੇ ਆ ਫਿਲਮ ਦੇ ਵਿੱਚ।
ਹਾਂ ਚਲੋ, ਉਹਦੇ ਵਿੱਚ ਕਿਉਂਕਿ ਮੇਰਾ ਤਾਂ ਕਰੈਕਟਰ ਬਹੁਤ ਅਲੱਗ ਹੈ, ਮਤਲਬ ਛੋਟਾ ਜਿਹਾ ਤੇ ਡਿਫਰੈਂਟ ਤਰੀਕੇ ਦਾ, ਪਰ ਮੂਵੀ ਸਰਤਾਜ ਉਹਨਾਂ ਦੀ ਹੈ ਜ਼ਿਆਦਾ ਕਹਿ ਸਕਦੇ ਉਹਨਾਂ ਦੇ, ਨੀਰੂ ਮੈਮ ਉਹਨਾਂ ਦੇ ਬਹੁਤ ਮੇਨ ਕਰੈਕਟਰ ਹੈ ਤੇ ਫਿਲਮ ਬਹੁਤ ਵਧੀਆ ਲਿਖੀ ਜਗਦੀਪ ਉਹਨਾਂ ਨੇ, ਉਦੈ ਪ੍ਰਤਾਪ ਉਹਨਾਂ ਨੇ, ਉਹਨੂੰ ਟਰੀਟਮੈਂਟ ਬਹੁਤ ਕਮਾਲ ਦਾ ਕੀਤਾ।
ਸੋ ਅਗਰ ਮੈਂ ਸ਼ਾਇਰੀ ਦੀ ਗੱਲ ਕਰਾਂ ਤਾਂ ਤੁਸੀਂ ਮੰਨਦੇ ਹੋ ਕਿ ਸ਼ਾਇਰੀ ਦੇ ਲਈ ਮੁਹੱਬਤ ਹੋਣੀ ਜ਼ਰੂਰੀ ਹੈ?
ਮੁਹੱਬਤ ਤੋਂ ਬਿਨਾਂ ਦੁਨੀਆ ਦਾ ਕੁਝ ਵੀ ਨਹੀਂ ਸੰਭਵ ਜੀ। ਹਾਂ, ਅਸੀਂ ਮੁਹੱਬਤ ਨੂੰ ਇੰਨੇ ਕੁ ਥਾਂ 'ਚ ਕੈਦ ਕਰ ਦਿੰਦੇ ਹਾਂ ਨਾ। ਇਹ ਨਹੀਂ ਕਿ ਇਹ ਜਿਹੜਾ ਭਾਵਨਾ ਹੈ, ਜਿਹੜੀ ਫੀਲਿੰਗ ਹੈ ਨਾ ਪਿਆਰ ਦੀ, ਮੁਹੱਬਤ, ਇਹਦੇ ਉੱਪਰ ਫੀਲਿੰਗ ਕੋਈ ਹੈ ਨਹੀਂ। ਇਹ ਤੋਂ ਬਿਨਾਂ ਸੰਸਾਰ ਚੱਲ ਨਹੀਂ ਸਕਦਾ। ਜੇ ਸੰਸਾਰ ਸੋਹਣਾ ਲੱਗਦਾ, ਚੰਗਾ ਲੱਗਦਾ, ਕੁਛ ਤੁਹਾਡਾ ਰਹਿਣ ਨੂੰ ਜੀਅ ਕਰਦਾ, ਉਹ ਮੁਹੱਬਤ ਕਰਕੇ ਹੀ ਆ। ਨਹੀਂ ਤਾਂ ਨਫ਼ਰਤਾਂ ਤਾਂ ਦੁਨੀਆ 'ਚ ਫੈਲੀਆਂ, ਲੋਕੀ ਮਾਰੀ ਜਾਂਦੇ ਇੱਕ ਦੂਜੇ ਨੂੰ, ਜਨੂੰਨ ਚੜ੍ਹਿਆ ਸਿਰਾਂ ਨੂੰ, ਵਹਿਸ਼ਤ ਚੜ੍ਹੀ ਆ, ਹੈ ਨਾ। ਅਤੇ ਆਰਟਿਸਟ ਦਾ, ਕਲਾ ਦਾ ਤਾਂ ਹੋਕਾ ਹੀ ਮੁਹੱਬਤ ਹੈ। ਕਲਾਕਾਰ ਦਾ ਮਜ਼ਹਬ ਹੈ ਜਿਹੜਾ ਉਹ ਪਿਆਰ, ਮੁਹੱਬਤ, ਭਾਈਚਾਰਾ, ਵਿਸ਼ਵਾਸ, ਏਕਤਾ, ਸਦਭਾਵਨਾ, ਸਤਿਕਾਰ, ਖੜ੍ਹਾ ਲਿਟਰੇਚਰ ਜਿਹੜਾ ਮਤਲਬ ਕਵਿਤਾ ਆ ਜਾਂ ਇਨਸਾਨੀਅਤ ਦੇ ਗੁਣਾਂ ਨਾਲ ਲਬਰੇਜ਼ ਆ ਜਿਹੜੀ, ਇਹ ਹੋਣੀ ਜ਼ਰੂਰੀ ਆ। ਜਿੰਨਾ ਕੁ ਅਸੀਂ ਆਪਣੇ ਆਪ 'ਚ ਸਮੋ ਲਈਏ ਚੰਗੀ ਗੱਲ, ਓਨਾ ਸਮਾਜ ਚੰਗਾ ਰਹੂਗਾ। ਅਸੀਂ ਪੋਜ਼ੀਟਿਵ ਹੋਵਾਂਗੇ, ਸਮਾਜ ਪੋਜ਼ੀਟਿਵ ਹੋਏਗਾ। ਜੇ ਅਸੀਂ ਇੱਕ ਦੂਜੇ ਨੂੰ ਨਫ਼ਰਤਾਂ ਹੀ ਕੱਢੀ ਜਾਂਦੇ ਹਾਂ, ਗਾਲਾਂ ਕੱਢੀ ਜਾਂਦੇ ਹਾਂ, ਨਫ਼ਰਤ ਕਰੀ ਜਾਂਦੇ ਹਾਂ, ਉਹ ਹੋਰ ਆਲੇ ਦੁਆਲੇ ਨੈਗੇਟਿਵਿਟੀ ਸਾਰੀ ਫੈਲਦੀ ਹੈ ਨਾ।
ਤੁਹਾਡੇ ਤੋਂ ਅਸੀਂ ਪੁੱਛਣਾ ਚਾਹੂੰਗੀ ਕਿ ਆਪਾਂ ਕਹਿ ਦਿੰਦੇ ਨਾ ਹਰ ਚੀਜ਼ ਦੀ ਟੀਚਿੰਗ ਹੈਗੀ ਹੈ, ਚਾਹੇ ਸਿੰਗਿੰਗ ਹੋਵੇ, ਐਕਟਿੰਗ ਹੋਵੇ, ਬਟ ਸ਼ਾਇਰੀ ਇੱਕ ਇੱਦਾਂ ਦੀ ਚੀਜ਼ ਹੈ ਜੋ ਰੂਹ ਨਾਲ ਨਿਕਲਦੀ ਹੈ, ਆਪਣੀ ਅੰਦਰੋਂ ਆਤਮਾ ਜਿਹੜੀ ਹੁੰਦੀ ਹੈ, ਆਪਣੇ ਮੈਂਟਲ ਥੋਟਸ ਹੁੰਦੇ, ਉੱਥੋਂ ਨਿਕਲਦੀ ਹੈ।
ਜੀ।
ਇੱਦਾਂ ਦੀ ਕਿਉਂ ਹੈ ਕਿ ਇਸ ਚੀਜ਼ ਦੀ ਟ੍ਰੇਨਿੰਗ ਕਿਉਂ ਨਹੀਂ ਹੈਗੀ?
ਨਹੀਂ, ਇਹ 'ਚ ਕੁਛ ਟੈਕਨੀਕਲ ਜਿਹੜੀਆਂ ਕਰਾਫਟ ਹੈਗਾ ਉਹ ਤੁਸੀਂ ਸਿੱਖ ਸਕਦੇ ਆ, ਹਨਾ। ਅਤੇ ਮੀਟਰ ਕੀ ਆ, ਬਹਿਰ ਕੀ ਆ, ਬੰਦਿਸ਼ ਕੀ ਆ, ਮਾਤਰੇ ਕਿੱਦਾਂ ਗਿਣਨੇ ਆ, ਹੈ ਨਾ, ਕਾਫੀਆ ਰਦੀਫ ਕੀ ਆ, ਇਹ ਕੁਛ ਚੰਦ ਚੀਜ਼ਾਂ ਇਹ ਕੋਈ ਵੀ ਸਿੱਖ ਸਕਦਾ, ਹੈ ਨਾ। ਪਰ ਜਿਹੜਾ ਥੋਟ ਹੈ ਉਹ ਆਉਣਾ ਨਾ। ਮੇਰਾ ਇੱਕ ਸ਼ੇਰ ਹੈ ਕਿ ਇੱਕ ਸ਼ਾਇਰ ਨੂੰ ਚੰਗਾ ਹਮੇਸ਼ਾ ਲੱਗਦਾ ਕੋਈ ਬਹੁਤ ਹੀ ਵੱਖਰਾ ਖਿਆਲ ਔੜੇ, ਉਸ ਖਿਆਲ ਨੂੰ ਢੁਕਵੇਂ ਹਰਫ ਮਿਲਣੇ, ਉਹਨਾਂ ਹਰਫਾਂ ਦਾ ਅੰਤ ਨੂੰ ਵਾਕ ਹੋਣਾ।
ਹੈ ਨਾ ਜੀ। ਇਹ ਬਲੈਸਿੰਗ ਚੀਜ਼ਾਂ ਹੁੰਦੀਆਂ, ਬਲੈਸਡ ਆ ਤੁਹਾਨੂੰ, ਮਤਲਬ ਇਹਦੇ ਲਈ ਜਾਨ ਮਾਰਨੀ ਪੈਂਦੀ ਹੈ, ਮੈਨੂੰ ਮਿਹਨਤ ਕਰਨੀ ਪੈਂਦੀ ਆ, ਘੰਟਿਆਂ ਬੱਧੀ ਬਹਿਣਾ ਪੈਂਦਾ। ਅਤੇ ਹਾਲਾਂਕਿ ਮੈਂ ਬਿਲਕੁਲ ਨਹੀਂ ਬਹਿੰਦਾ, ਮੇਰਾ ਤਾਂ ਉਹ ਵੀ ਬਸ ਉਹ ਸਾਡਾ ਸ਼ੇਅਰ ਸੀਗਾ ਕਿ ਮੇਰਾ ਦੇਬੀ ਦਾ ਤਾਂ ਰੱਬ ਵੱਲੋਂ ਹੀ ਸੂਤ ਆ ਗਿਆ ਹੈ, ਸੱਚ ਪੁੱਛੋ ਤਾਂ ਲਿਖਣਾ ਗਾਉਣਾ ਸੌਖਾ ਨਹੀਂ ਹੁੰਦਾ, ਇਹ ਮਿਹਨਤ ਮੰਗਦੇ ਕੰਮ ਬਹੁਤ ਜ਼ਿਆਦਾ। ਅਤੇ ਬਾਕੀ ਇਹ ਜਿੰਨਾ ਤੁਸੀਂ ਇਹ ਵੀ ਡਿਵੋਸ਼ਨ ਹੈ ਤੁਹਾਡੀ ਕਿੰਨੀ, ਜਿੰਨਾ ਤੁਸੀਂ ਕਰਦੇ ਹੋ ਉਨਾ ਕੰਮ ਵਧੀਆ ਹੁੰਦਾ ਜਾਂਦਾ, ਉਨਾ ਆਡੀਅੰਸ 'ਤੇ ਜ਼ਿਆਦਾ ਅਸਰ ਕਰਦਾ ਕੰਮ।
Thank you so much sir, best wishes film ਦੇ ਲਈ। Thank you.